ਤੁਹਾਨੂੰ ਆਪ ਸਭ ਦਾ ਬਹੁਤ ਧੰਨਵਾਦ ਮੇਰੇ ਨਾਲ ਸਾਡੇ ਹਲਕਾ ਡੇਰਾ ਬਾਬਾ ਨਾਨਕ ਦੇ ਐਮਐਲਏ ਰੰਦਾਵਾ ਸਾਹਿਬ ਸਵੇ ਚੇਰਮੈਨ ਗੁਰਵੰਤਾ ਵਜੀਤ ਜੀ ਵਰ ਕੈ ਸੋਰੀ ਪਿਤਾਸਪੁਰ ਦੇ ਪਤਾਨ ਨੇ ਸੋ ਅੱਜ ਬੜੀ ਖੁਸ਼ੀ ਹੋ ਰਹੀ ਹੈ ਕਿ ਅਸੀਂ ਅੱਜ ਡੇਰਾ ਬਾਬਾ ਨਾਨਕ ਦੇ ਪ੍ਰਿੰਡਨਾਰਪੁਰ ਦੇ ਖੱਦਰ ਦੇ ਦੋਨਾਂ ਪਿੰਡਾਂ ਦੀ 2.36 ਲੱਖ ਦੀ ਲੱਖ ਲਗਰ ਨਵੀਂ ਜਲ ਸਪਲਾਈ ਸਕੀਮ ਨਾਲ ਕੰਕ੍ਰਟ ਕੀਤਾ ਸੋ ਪੂਰੇ ਇਲਾਕੇ ਨੂੰ ਪੀਣ ਵਾਲਾ ਪਾਣੀ ਬਹੁਤ ਵੱਡੀ ਸਮੱਸਿਆ ਸੀ ਤੇ ਬਹੁਤ 스ਪੀਡ ਨਾਲ ਮਾਪਸਦਾਂ ਤੁਹਾਨੂੰ ਆਰ ਕਰਨਾ ਜਿਨ੍ਹਾਂ ਨੂੰ ਬਹੁਤ ਦਿੱਤੀ ਸੀ ਕਿ ਇਹਨੂੰ 6 ਮਹੀਨੇ ਅੰਕਮਪਲੀਟ ਕਰਨਾ ਤੇ ਇਹਨਾਂ ਨੇ 6 ਮਹੀਨੇ ਤੇ ਤਿਆਰ ਕਰਕੇ ਹਰ ਘਰ ਜਿਹੜਾ ਆਪਣਾ ਪਾਣੀ ਪਹੁੰਚਾਇਆ ਤਾਂ ਮੁੱਖ ਮੰਤਰੀ ਸਰਦਾਰ ਭਗਵਤ ਸਿੰਘ ਮਾਜੀ ਦਾ ਜੋ ਵਾਅਦਾ ਹੈ ਪੰਜਾਬ ਦੇ ਲੋਕਾਂ ਨਾਲ ਕਿ ਪੀਣ ਵਾਲਾ ਪਾਣੀ ਕਿਸੇ ਵੀ ਪਿੰਡ ਦੇ ਵਿੱਚ ਕੁਝ ਮਸਾਂ ਨਹੀਂ ਰਹੂਗੀ ਤੇ ਉਹਨਾਂ ਨੂੰ ਉਹਨੂੰ ਮੁੱਖ ਰੱਖਦੇ ਹੋਏ ਮੁੱਖ ਮੰਤਰੀ ਸਾਹਿਬ ਦਾ ਇੱਕ ਤਰੁਅ ਆਦੀ ਹੈ ਕਿ ਜਿਹੜੇ ਵੀ ਪ੍ਰੋਜੈਕਟ ਸਾਨੂੰ ਆਪਣੀ ਕਿਸੇ ਸੰਗਤੀਆਂ ਨਾਲ ਦੀ ਨਾਲ ਸਾਨੂੰ ਹੁਕਮ ਆ ਜਾਂਦੇ ਆ ਇਹਨੂੰ ਬਹੁਤ ਜਲਦੀ ਕਰਾਓ ਕਿਸੇ ਨੂੰ ਸਮੱਸਿਆ ਨਾ ਹੋਵੇ ਸੋ ਅੱਜ ਮੈਂ ਐਮਐਲਏ ਸਾਹਿਬ ਨੂੰ ਬਹੁਤ ਬਹੁਤ ਵਾਰਤਵਾ ਦਿਨਾ ਜਿਨ੍ਹਾਂ ਨੇ ਆਪਣੇ ਇਸ ਗੋਪਿੰਡਾ ਵਾਲਾ ਪੀਣ ਵਾਲੇ ਪਾਣੀ ਦੀ ਸਮੱਸਿਆ ਨੂੰ ਖਤਮ ਕੀਤਾ ਸੋ ਅਫਸਰ ਸਹਿਬਾਨਾਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਪੂਰੀ ਸਪੀਡ ਨਾਲ ਮਿਹਨਤ ਨਾਲ ਇਹ ਕੰਮ ਕੀਤਾ ਸੋ ਮੈਂ ਪੂਰੇ ਪਿੰਡ ਵਾਸੀਆਂ ਨੂੰ ਸਰਪੰਚ ਸਹਿਬਾਨਾਂ ਨੂੰ ਪੂਰੀ ਪੰਚਾਇਤ ਨੂੰ ਪੂਰੇ ਬਜ਼ੁਰਗਾਂ ਨੂੰ ਬਣਾ ਮਤਾਵਾ ਨੂੰ ਬਹੁਤ ਬਹੁਤ ਵਾਰਤਵਾ ਕਰਦਾ ਹਾਂ ਕੰਮ ਕਰਦਾਂ ਇਹਦੇ ਨਾਲ ਨਾਲ ਜਿਹੜਾ 160 ਘਰਾਂ ਦੇ ਲੋਕਾਂ ਨੂੰ ਇਹ ਪਾਣੀ ਮਿਲਿਆ ਹਜ਼ਾਰ ਲੋਕਾਂ ਨੂੰ ਸਾਫ਼ ਪੀਣ ਦਾ ਪਾਣੀ ਮਿਲਿਆ ਇੱਥੇ ਹੋਰ ਬਹੁਤ ਬਹੁਤ ਕੰਮ ਹੋਏ ਇਸ ਤੋਂ ਇਲਾਵਾ 48 ਪਖਾਨਿਆਂ ਦੀ ਉਹ ਸਾਰੀ ਲਈ 7.20 ਲੱਖ ਜਾਰੀ ਕੀਤੇ ਗਏ 15000 ਰੁਪਏ ਦੀ ਰਕਮ ਲਈ ਇਹ ਨਾ ਪੱਤਰ ਨੂੰ ਦਿੱਤੀ ਗਈ ਸੋ ਇਸ ਇਹੋ ਜੇ ਜਿੰਨੀਆਂ ਵੀ ਪ੍ਰੋਬਲਮਾਂ ਜੋ ਵੀ ਸੀਗੀਆਂ ਐਮਐਲਏ ਸਾਹਿਬ ਦੀ ਆਨ ਦੇ ਉੱਤੇ ਉਹਨਾਂ ਨੇ ਜੋ ਵੀ ਮੰਗ ਕੀਤੀ ਉਹਨੂੰ ਪਹਿਲੇ ਦਰਤਾ ਸੀ ਕੀਤਾ ਸੋ ਮੈਂ پورے ਇਲਾਕੇ ਨੂੰ ਬਹੁਤ ਬਹੁਤ ਮਾਣਕ ਬਦ ਹਾਂ ਜੀ ਐਮਐਲਏ ਜਿੰਦਸਤ ਜੀ ਸਤੋਪਨਾਮ ਮੋਦੀਆ ਸਾਹਿਬ ਜਿਹੜੇ ਗਵਰਨਰ ਦੇ ਜੀ ਹੈ ਉਹਨਾਂ ਦਾ ਚੇਚੇ ਤੌਰ ਤੇ ਧੰਨਵਾਦ ਕਰਦਾ ਕਿ ਜਿਹਨਾਂ ਬਿਲਕੁਲ ਬਾਰਡਰ ਦੇ ਕੰਡੇ ਤੇ ਨਾਰਪੁਰ ਖਤਰ ਪਿੰਡ ਜਿਹੜੇ ਵਸਦੇ ਉਹਨਾਂ ਨੂੰ ਲੋਕਾਂ ਨੂੰ ਜਿਹੜਾ ਪਾਣੀ ਦੀ ਪਿਛਲੇ ਲੰਮੇ ਸਮੇ ਤੋਂ ਸਮੱਸਿਆ ਸੀ ਉਹਦਾ ਹੱਲ ਕੀਤਾ ਔਰ ਬਹੁਤ ਹੀ ਜਲਦੀ ਜਿਹੜੀ ਹੈ ਪਾਣੀ ਦੀ ਟੈਂਕੀ ਬਣ ਕੇ ਤਿਆਰ ਹੋਈ ਹੈ ਤੇ ਉਹਦਾ ਅਜੂਦ ਗਠਨ ਕੀਤਾ ਧੰਨਵਾਦ ਮੋਦੀਆ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਸੀਐਮ ਸਾਹਿਬ ਦਾ ਜਿਨ੍ਹਾਂ ਨੇ ਜਿਹੜੀ ਵੀ ਆਪਾਂ ਆਪਣੇ ਲੋਕਾਂ ਨੂੰ ਹਲਕੇ ਦੀ ਡਿਮਾਂਡ ਭੇਜਦੀ ਆ ਔਰ ਬੜੀ ਜਲਦੀ ਉਹ ਮੰਗ ਪੂਰੀ ਕਰਕੇ ਤੇ ਉਹ ਪਿੰਡਾਂ ਦੇ ਲੋਕਾਂ ਨੂੰ ਵੀ ਸਹੂਲਤਾਂ ਜਿਹੜੀਆਂ ਮਿਲਦੀਆਂ ਮੈਂ ਸੀਐਮ ਸਾਹਿਬਾ ਤੇ ਮੀਡੀਆ ਸਾਹਿਬ ਦਾ ਧਿਰ ਆਪਾਂ ਨਾਨਕਾਲ ਖੇਚੋਂ ਤੇ ਧੰਨਵਾਦ ਕਰਦੇ ਹਾਂ ਚਲੋ